ਸਿਰਫ ਇਹ ਨਹੀਂ ਹੈ ਕਿ ਅਮਰੀਕਾ ਦੀ 32 ਜਾਂ 29 ਟ੍ਰਿਲੀਅਨ ਡਾਲਰ ਦੀ ਇਕਨੋਮੀ ਦੁਨੀਆ ਦੀ ਸਭ ਤੋਂ ਵੱਡੀ ਇਕਨੋਮੀ ਹੈ। 850 ਆਰਮੀ ਬੇਸ ਅਮਰੀਕਾ ਦੇ ਦੁਨੀਆ ਦੇ ਹਰ ਖੂੰਜੇ 'ਚ ਨੇ। ਸੋ ਮਿਲਟਰੀ ਮਾਈਟ ਵੀ ਕਿਉਂਕਿ ਇਕਨੋਮਿਕਲ ਮਾਈਟ ਨਾਲ ਜੁੜਿਆ ਹੁੰਦਾ ਹੈ, ਇਹੀ ਮਿਲਟਰੀ ਮਾਈਟ ਕਿਸੇ ਵੇਲੇ ਬ੍ਰਿਟਿਸ਼ ਦੇ ਕੋਲ ਸੀ। ਫ੍ਰੀ ਵਰਲਡ ਟ੍ਰੇਡ ਦੀ ਲਾਈਨ WTO ਦੇ ਥੱਲੇ ਇਹ ਅਮਰੀਕਾ ਨੇ ਦਿੱਤੀ। ਅਮਰੀਕਾ ਨੂੰ ਲੱਗਾ ਕਿ ਜੇ ਲੈਵਲਡ ਪਲੇਗਰਾਉਂਡ ਹੋਏਗਾ ਤੇ ਇਹ ਇੱਕ ਬਿਹਤਰ ਹੈ, ਲੇਕਿਨ ਹੁਣ ਉਸ ਯੁੱਗ ਦਾ ਅੰਤ ਹੋਇਆ। ਅਮਰੀਕਾ ਨੇ ਇਹ ਰੀਅਲਾਈਜ਼ ਕੀਤਾ ਕਿ ਭਾਈ ਉਹ ਡੈਟ 'ਚ ਜਾ ਰਹੇ ਨੇ, ਆਲਮੋਸਟ 1 ਟ੍ਰਿਲੀਅਨ ਡਾਲਰ ਦਾ that ਹਰ ਸਾਲ ਆ ਰਿਹਾ ਹੈ। ਇਸ ਕ੍ਰਾਈਸਿਸ ਦੇ ਪੀਰੀਅਡ 'ਚ ਜਿਵੇਂ ਪ੍ਰੈਜ਼ੀਡੈਂਟ ਟਰੰਪ ਨੇ UN ਨੂੰ ਨਕਾਰਿਆ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ ਚੋਂ ਬਾਹਰ ਆਉਣ ਦੀ ਗੱਲ ਹੈ, ਕਲਾਈਮੇਟ ਨੂੰ ਤਾਂ ਬਿਲਕੁਲ ਹੀ ਜਿਹੜਾ ਉਹ ਉਹਦੇ ਤੋਂ ਬਾਹਰ ਨਿਕਲਣ ਦੀ ਗੱਲ ਹੈ। ਸੋ ਇਹ ਸਾਰੇ ਇਹਦੇ ਮਾੜੇ ਇਫੈਕਟ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਦੇ ਵਿੱਚ TV84 ਦੇਖ ਰਹੇ ਸਮੂਹ ਦਰਸ਼ਕਾਂ ਨੂੰ ਮੈਂ ਅੱਜ ਦੇ ਇਸ ਸੱਚੋ ਸੱਚ ਪ੍ਰੋਗਰਾਮ ਦੇ ਵਿੱਚ ਜੀ ਆਇਆਂ ਨੂੰ ਕਹਿੰਦਾ। ਅੱਜ ਦੇ ਸੱਚੋ ਸੱਚ ਪ੍ਰੋਗਰਾਮ ਦਾ ਪੈਟਰਨ ਥੋੜ੍ਹਾ ਜਿਹਾ ਵੱਖਰਾ ਆ। ਅੱਜ ਮੈਂ ਐਜ਼ ਅ ਹੋਸਟ ਇਸ ਪ੍ਰੋਗਰਾਮ ਨੂੰ ਤੁਹਾਡੇ ਸਾਹਮਣੇ ਲੈ ਕੇ ਆਇਆ ਤੇ ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ, ਸੱਚੋ ਸੱਚ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਹੀ ਗੱਲਬਾਤ ਰੱਖਣ ਵਾਲੇ ਡਾਕਟਰ ਅਮਰਜੀਤ ਸਿੰਘ ਸਾਡੇ ਨਾਲ ਮੌਜੂਦ ਰਹਿਣਗੇ ਅੱਜ ਦੀ ਇਸ ਗੱਲਬਾਤ ਦੇ ਵਿੱਚ। ਤੇ ਡਾਕਟਰ ਅਮਰਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੁਖਵਿੰਦਰ ਸਿੰਘ ਜੀ, ਤੁਹਾਨੂੰ ਵੀ ਤੇ TV84 ਨਾਲ ਜੁੜੇ ਸਮੂਹ ਦਰਸ਼ਕਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਪਿਆਰੇ ਮੁਸਲਮਾਨ ਭੈਣਾਂ ਭਰਾਵਾਂ ਨੂੰ ਅਸਲਾਮ ਅਲੈਕਮ, ਗੰਗਾ ਜਮਨੀ ਤਹਿਜ਼ੀਬ ਦੇ ਹਿੰਦੂ ਤਵੀਆਂ ਨੂੰ ਨਮੋ ਨਮः।
ਡਾਕਟਰ ਸਾਹਿਬ, ਕਹਿੰਦੇ ਜਦੋਂ ਪਹਿਲਾ ਵਿਸ਼ਵ ਯੁੱਧ ਹੋਇਆ ਤੇ ਉਸ ਤੋਂ ਬਾਅਦ ਇੱਕ ਮਤਲਬ ਪ੍ਰੋਟੈਕਸ਼ਨਿਜ਼ਮ ਦੀ ਇੱਕ ਅਪਰੋਚ ਜਿਹੜੀ ਆ ਉਦੋਂ ਵੀ ਦੁਨੀਆ 'ਚ ਦੇਖਣ ਨੂੰ ਮਿਲੀ, ਜਿਹਨੇ ਕਿ ਜਿਹੜਾ ਇੱਕ ਪੋਜ਼ਿਟਿਵ ਐਟੀਟਿਊਡ ਬਿਲਡ ਕੀਤਾ ਲੋਕਾਂ ਦੇ ਵਿੱਚ ਜੰਗ ਦੇ ਲਈ, ਕਿ ਜਿੱਥੇ ਲੋਕ ਜਿਹੜੇ ਆ ਉਹ ਇਸ ਗੱਲ ਦੇ ਲਈ ਤਿਆਰ ਹੋਏ ਕਿ ਹਾਂ ਜਿਹੜੀ ਜੰਗ ਆ ਉਹ ਹੋਣੀ ਚਾਹੀਦੀ ਆ, ਵੀ ਉਹਨਾਂ ਦੇ ਮਾਈਂਡ ਸੈਟ। ਤਾਂ ਅੱਜ ਦੇ ਸਮੇਂ 'ਚ ਜਦੋਂ ਅਸੀਂ ਗੱਲ ਕਰੀਏ ਕਿ ਜਿੱਥੇ ਇੱਕ ਪਾਸੇ ਆਲਰੇਡੀ ਇਹ ਸੰਭਾਵਨਾਵਾਂ ਕਾਫੀ ਲੰਮੇ ਸਮੇਂ ਤੋਂ ਪੈਦਾ ਹੋ ਰਹੀਆਂ ਸੀ ਕਿ ਦੁਨੀਆ ਵੱਡੀਆਂ ਜੰਗਾਂ ਵੱਲ ਨੂੰ ਵੱਧ ਰਹੀ ਆ, ਤੇ ਉਸ ਸਮੇਂ ਦੇ ਵਿੱਚ ਅਮਰੀਕਨ ਐਡਮਿਨਿਸਟ੍ਰੇਸ਼ਨ ਡੋਨਲਡ ਟਰੰਪ ਦੇ ਵੱਲੋਂ ਜਿਹੜੀ ਅਪਰੋਚ ਲਈ ਗਈ ਆ ਪ੍ਰੋਟੈਕਸ਼ਨਿਜ਼ਮ ਦੀ, ਕਿ ਜਿੱਥੇ ਸਾਰੇ ਜਿਹੜੇ ਟ੍ਰੇਡ ਦੇ ਰੂਲਸ ਨੇ ਉਹ ਬਦਲੇ ਜਾ ਰਹੇ ਆ। ਯੂਰਪ ਇਹ ਗੱਲ ਕਹਿ ਰਿਹਾ ਕਿ ਅਸੀਂ ਹੁਣ ਜਿਹੜਾ ਹਥਿਆਰਾਂ ਦੇ ਜ਼ਖੀਰੇ ਆ ਉਹ ਵਧਾਈਏ। ਹਰ ਯੂਰੋਪੀਅਨ ਕੰਟਰੀ ਜਿਹੜੀ ਆ ਉਹ ਆਪਣੀ ਸਿਕਿਉਰਿਟੀ ਦੇ ਉੱਤੇ ਕੰਸੰਟਰੇਟ ਕਰ ਰਹੀ ਆ।
ਚਾਈਨਾ ਜਿਹੜਾ ਆ ਉਹ ਉਹਦੇ ਨਾਲ ਜਿਹੜੀ ਟ੍ਰੇਡ ਵਾਰ ਅਮਰੀਕਾ ਦੀ ਉਹ ਹੋਰ ਜ਼ਿਆਦਾ ਤਿੱਖੀ ਹੋਈ ਆ ਤੇ ਜੀਓਪੋਲੀਟੀਕਲ ਟੈਂਸ਼ਨਸ ਵਧਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਇਹ ਫੈਸਲਾ ਜਿਹੜਾ ਇਕਨੋਮਿਕਲ ਫੈਸਲਾ ਆ ਟੈਰਿਫਸ ਦਾ, ਉਸ ਦਾ ਜਿਹੜੇ ਜੀਓਪੋਲੀਟੀਕਲ ਕਨਫਲਿਕਟ ਆ ਉਹਨਾਂ ਦੇ ਉੱਤੇ ਕਿਸ ਤਰੀਕੇ ਦਾ ਅਸਰ ਜਿਹੜਾ ਆ ਉਹ ਪੈ ਸਕਦਾ ਹੈ ਨੇੜਲੇ ਭਵਿੱਖ 'ਚ?
ਦੇਖੋ, ਮੈਂ ਥੋੜ੍ਹਾ ਜਿਹਾ ਕਿਸੇ ਵੀ ਇਸ਼ੂ ਤੇ ਗੱਲ ਕਰਨ ਤੋਂ ਪਹਿਲਾਂ ਪਿਛੋਕੜ ਨੂੰ ਜਾਂ ਇਤਿਹਾਸ ਦੇ ਝਰੋਖੇ ਚੋਂ ਉਸ ਇਸ਼ੂ ਨੂੰ ਸਮਝਣ ਦੀ ਕੋਸ਼ਿਸ਼ ਕਰਦਾ। ਜੇ ਲਗਭਗ 5-6 ਹਜ਼ਾਰ ਸਾਲ ਦੇ ਇਨਸਾਨੀ ਇਤਿਹਾਸ ਦੇ ਵਿੱਚ ਦੇਖੀਏ ਔਰ ਐਵਰੇਜ ਹਿਊਮਨ ਬੀਇੰਗ ਦੀ ਬਣਤਰ, ਜਿਸ ਦੇ ਵਿੱਚ ਜਿਹੜਾ ਇੱਕ ਐਲੀਮੈਂਟ ਜਿਸ ਨੂੰ ਅਸੀਂ ਸੈਲਫਿਸ਼ਨੈਸ, ਗਰੀਡ ਔਰ ਸੈਲਫ ਐਨਗਰਾਈਡਸਮੈਂਟ, ਇਹ ਸਾਰੇ ਜਿਹੜੇ ਲਫ਼ਜ਼ ਇਸਤੇਮਾਲ ਹੁੰਦੇ ਨੇ, ਤਾਂ ਫਿਰ ਇੱਕ ਗੱਲ ਦੀ ਸਮਝ ਆਏਗੀ ਕਿ ਦੂਸਰੇ ਦੇ ਹੱਕ ਤੇ ਛਾਪਾ ਮਾਰਨਾ, ਟੈਰੀਟਰੀ ਵਧਾਉਣਾ ਜਾਂ ਕਿਸੇ ਟੈਰੀਟਰੀ ਦੇ ਕੋਲ ਕੋਈ ਖਾਸ ਚੀਜ਼ ਜਾਂ ਜੇ ਉਹਨਾਂ ਦੀ ਜ਼ਮੀਨ ਜ਼ਿਆਦਾ ਉਪਜਾਊ ਹੈ, ਫਰਟਾਈਲ ਹੈ, ਉਸ ਤੇ ਕਬਜ਼ਾ ਕਰਨਾ, ਇਸ ਦੇ ਨਾਲ ਮਨੁੱਖੀ ਕਬੀਲਿਆਂ ਦਾ ਤੇ ਅਲਟੀਮੇਟਲੀ ਫਿਰ ਸੱਭਿਅਤਾਵਾਂ, ਤਹਿਜ਼ੀਬਾਂ ਦਾ ਸਫ਼ਰ ਵੀ ਸ਼ੁਰੂ ਹੁੰਦਾ ਹੈ। ਇਹ ਠੀਕ ਹੈ ਕਿ ਇੱਕ ਜ਼ਮਾਨੇ 'ਚ ਬਹੁਤ ਛੋਟੇ-ਛੋਟੇ ਕਿੰਗਡਮ ਵੀ ਸਨ, ਜਿਹੜੇ ਕੁਝ ਸਦੀਆਂ ਪਹਿਲਾਂ ਫਿਰ ਵੱਡੇ-ਵੱਡੇ ਐਮਪਾਇਰਸ ਦੇ ਰੂਪ ਦੇ ਵਿੱਚ ਸਾਹਮਣੇ ਆਏ। ਅਸੀਂ ਜਦੋਂ ਹਿਸਟਰੀ ਦੇ ਵਿੱਚ ਬੈਬੀਲੋਨਿਕ ਟਾਈਮ ਤੋਂ ਲੈ ਕੇ ਔਰ ਰੋਮਨ ਐਮਪਾਇਰ ਤੱਕ ਦਾ ਪੀਰੀਅਡ ਦੇਖਦੇ ਹਾਂ, ਰੋਮਨ ਐਮਪਾਇਰ ਲੌਂਗ ਲਾਸਟਿੰਗ, ਫਿਰ ਅਸੀਂ ਬਾਈਜ਼ੈਂਟਾਈਨ ਐਮਪਾਇਰ, ਆਟੋਮੈਨ ਐਮਪਾਇਰ ਔਰ ਬਾਈ ਦਾ ਟਾਈਮ ਸਾਡੇ ਖਿੱਤੇ ਦੇ ਵਿੱਚ ਜੇ ਚੰਦਰਗੁਪਤ ਮੌਰੀਆ ਜਾਂ ਉਸ ਜ਼ਮਾਨੇ ਤੋਂ ਲੈ ਕੇ ਮੌਰੀਅਨ ਐਮਪਾਇਰ, ਜਿਹਦੇ ਕੋਲ ਸਭ ਤੋਂ ਵੱਧ ਟੈਰੀਟਰੀ ਉਸ ਵੇਲੇ ਕਾਬਲ ਤੱਕ ਸੀ, ਔਰ ਬਾਅਦ ਦੇ ਵਿੱਚ ਅਸੀਂ ਹਮਲਾਵਰ ਔਰ ਮੁਗਲ ਡਾਇਨੈਸਟੀ ਜਾਂ ਮੁਗਲ ਐਮਪਾਇਰ, ਜਿਹਨੇ ਲਗਭਗ 300 ਸਾਲ ਆਪਣੀ ਹੋਂਦ ਉੱਥੇ ਕਾਇਮ ਰੱਖੀ। ਸੋ ਇਹ ਸਾਰੇ ਐਮਪਾਇਰਸ ਦੇ ਵਿੱਚ ਵੀ ਜਿਹੜਾ ਇੱਕ ਸੈਂਟਰਲ ਫਿਗਰ ਜਾਂ ਇੱਕ ਸੈਂਟਰਲ ਮੁੱਦਾ ਉਹਨਾਂ ਦੀ ਸਟੇਬਿਲਿਟੀ ਦਾ, ਉਹ ਆਰਥਿਕ ਸਟੇਬਿਲਿਟੀ ਦੇ ਨਾਲ ਹੀ ਜੁੜਿਆ ਹੁੰਦਾ ਸੀ। ਹਾਲਾਂਕਿ ਇੱਕ ਜ਼ਮਾਨਾ ਜਦੋਂ ਕਿ ਅਜੇ ਇਨਸਾਨੀ ਸੱਭਿਅਤਾ ਛੋਟੇ-ਛੋਟੇ ਰੂਪ ਦੇ ਵਿੱਚ ਵਿਕਾਸ ਕਰਦੀ ਸੀ ਤੇ ਜਿਹੜੇ ਛੋਟੇ-ਛੋਟੇ ਕਿੰਗਡਮ ਸੀ, ਉਹਨਾਂ ਦਾ ਵਪਾਰਕ, ਜਿਹਨੂੰ ਅਸੀਂ ਬਾਰਟਰਿੰਗ ਸਿਸਟਮ ਕਹਿੰਦੇ ਹਾਂ, ਇਹ ਕਾਮਨ ਸੀ। ਔਰ ਇਹੀ ਕਾਰਨ ਸੀ ਕਿ ਈਵਨ ਸਾਡੇ ਖਿੱਤੇ ਦੇ ਵਿੱਚ ਵੀ ਸਾਊਥ ਏਸ਼ੀਆ 'ਚ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਦੇ ਕਈ ਪੀਰੀਅਡ ਤੁਸੀਂ ਦੇਖੋਗੇ ਕਿ ਸਾਡੇ ਪਿੰਡ ਜਿਹੜੇ ਨੇ ਇਨ ਏ ਵੇ ਉਹ ਸੈਲਫ ਸਫੀਸ਼ੀਐਂਟ ਸੀ। ਜਦੋਂ ਬਜ਼ੁਰਗਾਂ ਦੀ ਗੱਲ ਸੁਣੀ ਹੈ ਤੇ ਲੂਣ ਖਰੀਦਣਾ ਪੈਂਦਾ ਸੀ, ਜਾਂ ਉਹਨਾਂ ਜ਼ਮਾਨਿਆਂ 'ਚ ਜਿਹੜੇ ਲੋਕ ਬਹੁਤ ਫਿਰ ਅਫੋਰਡ ਕਰ ਸਕਦੇ ਸੀ, ਰੇਸ਼ਮ ਜਿਹੜਾ ਬਹੁਤ ਮਹਿੰਗਾ ਸੀ ਔਰ ਸਿਲਕ ਰਾਊਟ ਰਾਹੀਂ ਸਾਰੇ ਖਿੱਤੇ 'ਚ ਪਹੁੰਚਦਾ ਸੀ। ਸੋ ਇਹ ਜਦੋਂ ਅਸੀਂ ਇੰਡਸਟਰੀਲਾਈਜੇਸ਼ਨ ਔਰ ਕੋਲੋਨਾਈਜੇਸ਼ਨ ਦੋਨਾਂ ਨੂੰ ਮਿਲਾ ਕੇ ਦੇਖਦੇ ਹਾਂ, ਕਿਉਂਕਿ ਦੋਨਾਂ ਦਾ ਸਿੱਧਾ ਸੰਬੰਧ ਹੈ। ਬੇਸ਼ੱਕ ਕੋਲੋਨਾਈਜੇਸ਼ਨ ਦਾ ਸਫ਼ਰ ਯੂਰਪ ਤੋਂ ਜੇ ਅਸੀਂ 5 ਸਦੀਆਂ ਪਹਿਲਾਂ ਦੇਖੀਏ ਕਿ 15ਵੀਂ ਸਦੀ 'ਚ ਆ ਕੇ ਕੋਲੰਬਸ ਅਮਰੀਕਾ ਨੂੰ ਹਿੱਟ ਕਰਦਾ ਹੈ, ਨਿਊ ਵਰਲਡ ਜਿਹਨੂੰ ਕਿਹਾ ਗਿਆ, ਕਿਉਂਕਿ ਉਦੋਂ ਤੱਕ ਯੂਰਪ ਔਰ ਏਸ਼ੀਆ ਜਾਂ ਅਫਰੀਕਾ ਜਿਹੜੇ ਨੋਨ ਕੰਟੀਨੈਂਟ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਸਮੁੰਦਰ ਦੇ ਪਰਲੇ ਪਾਰ ਕੀ ਵਸਦਾ ਹੈ। ਇਸੇ ਤਰ੍ਹਾਂ ਉਸੇ ਹੀ 15ਵੀਂ ਸਦੀ ਦੇ ਵਿੱਚ ਸਾਡੇ ਖਿੱਤੇ ਦੇ ਵਿੱਚ ਆ ਕੇ ਜਿਹੜਾ ਵਾਸਕੋ ਡੀ ਗਾਮਾ, ਜਿਹੜਾ ਪੁਰਤਗਾਲੀ ਹੈ, ਉਹ ਟੱਚ ਕਰਦਾ ਹੈ। ਔਰ ਇਹ ਇੱਕ ਫੇਰ ਵਪਾਰ ਦਾ ਜਦੋਂ ਅਸੀਂ ਆਦਾਨ ਪ੍ਰਦਾਨ ਦੇਖਦੇ ਹਾਂ ਕਿ ਵੀ ਅੱਜ ਤੁਸੀਂ ਦੇਖੋਗੇ ਕਿ ਸਪੇਨ ਛੋਟਾ ਜਿਹਾ ਮੁਲਕ ਹੈ, ਇਕਨੋਮਿਕਲੀ ਸਟਰਗਲ ਕਰ ਰਿਹਾ ਹੈ, ਪੁਰਤਗਾਲ ਉਸ ਤੋਂ ਵੀ ਮਾੜਾ ਹੈ, ਪਰ ਇੱਕ ਪੀਰੀਅਡ ਦੇ ਵਿੱਚ ਸਿਰਫ ਇੱਕ ਨਵੀਂ ਥਾਂ ਜਿੱਥੇ ਭਾਰਤ ਦੇ ਵਿੱਚ ਜਾ ਕੇ ਜਾਂ ਸਬ ਕੰਟੀਨੈਂਟ 'ਚ ਉਹਨਾਂ ਨੇ ਮਸਾਲਿਆਂ ਦੇ ਉੱਤੇ ਜਿਹੜਾ ਆਪਣਾ ਏਕਾਧਿਕਾਰ ਜਮਾਇਆ, ਮੋਨੋਪੋਲੀ ਬਣਾਈ ਔਰ ਜਹਾਜ਼ਾਂ ਦੇ ਜਹਾਜ਼ ਭਰ ਕੇ ਆਏ। ਔਰ ਬਾਅਦ ਦੇ ਵਿੱਚ ਉਸ ਦੌੜ ਦੇ ਵਿੱਚ ਜਿਹੜੇ ਨੇ ਉਹ ਨਾਰਵੇਜੀਅਨ, ਡੱਚ, ਫਰੈਂਚ, ਬ੍ਰਿਟਿਸ਼ਰ ਇਹ ਸਾਰੇ ਸ਼ਾਮਲ ਹੋਏ। ਸੋ ਇਹਦੇ ਨਾਲ ਨਾਲ ਹੀ ਤੁਸੀਂ ਦੇਖੋਗੇ ਕਿ ਜਿਵੇਂ ਜੇ ਅਸੀਂ ਆਪਣੇ ਖਿੱਤੇ 'ਚ ਈਸਟ ਇੰਡੀਆ ਕੰਪਨੀ ਦੀ ਗੱਲ ਕਰੀਏ ਤੇ ਮੁੱਢਲੇ ਤੌਰ ਤੇ ਵਪਾਰਕ ਕੰਪਨੀ ਸੀ। ਕਿਵੇਂ ਇਹਨਾਂ ਨੇ ਪੋਲੀਟੀਕਲ ਆਪਣੇ ਆਪ ਨੂੰ ਸਾਰੇ ਸਬ ਕੰਟੀਨੈਂਟ 'ਚ ਐਸਟੈਬਲਿਸ਼ ਕੀਤਾ ਹੈ, ਇੱਕ ਵੱਖਰੀ ਕਹਾਣੀ ਹੈ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਦੋਂ ਵੀ ਉਹਨਾਂ ਦਾ ਫੋਕਸ, ਜਦੋਂ ਬਹੁਤ ਵਾਰ ਅਸੀਂ ਬ੍ਰਿਟਿਸ਼ਰਜ਼ ਨੇ ਕਿਵੇਂ ਜਹਾਂਗੀਰ ਜਿਹੜਾ ਬਿਮਾਰ ਸੀ, ਉਹਦੀ ਟਰੀਟਮੈਂਟ ਹਕੀਮਾਂ ਤੋਂ ਨਹੀਂ ਸੀ ਹੋ ਰਹੀ, ਔਰ ਗੋਰੇ ਜਿਹੜੇ ਕਿ ਸੂਰਤ ਔਰ ਦੂਸਰੇ ਖਿੱਤੇ ਜਾ ਕੇ ਬੈਠੇ ਸੀ ਵੈਸਟਰਨ ਇੰਡੀਆ 'ਚ, ਉਹਨਾਂ ਦੇ ਇੱਕ ਡਾਕਟਰ ਨੇ ਟਰੀਟ ਕੇ ਉਹਦੇ ਥੱਲੇ ਮੁੱਢਲੇ ਤੌਰ ਤੇ ਉਹਨਾਂ ਨੂੰ ਵਪਾਰ ਕਰਨ ਦਾ ਹੱਕ ਮਿਲਿਆ ਔਰ ਕਿਵੇਂ ਉਹਨਾਂ ਨੇ ਉਹਨੂੰ ਐਕਸਪੈਂਡ ਕੀਤਾ ਔਰ ਅਲਟੀਮੇਟਲੀ ਉਹ ਸਾਰੇ ਖਿੱਤੇ ਨੂੰ ਐਨਗਲਫ ਕੀਤਾ। ਸੋ ਇਹ ਕੋਈ ਨਵਾਂ ਫਿਨੋਮੀਨਾ ਨਹੀਂ ਹੈ, ਕਿਉਂਕਿ ਜੇ ਤੁਸੀਂ ਹਰ ਸਦੀ ਬਾਅਦ ਵੀ ਦੇਖੋਗੇ ਤੇ ਬਹੁਤ ਸਾਰਾ ਪੈਟਰਨ ਫਿਰ ਅਸੀਂ 18ਵੀਂ 19ਵੀਂ ਸਦੀ ਤੱਕ ਹੀ ਦੇਖਦੇ ਹਾਂ ਕਿ ਵਿਦਇਨ ਸਬ ਕੰਟੀਨੈਂਟ ਫਰੈਂਚ ਔਰ ਬ੍ਰਿਟਿਸ਼ਰਸ, ਭਾਵੇਂ ਫੈਸਲਾ ਜੰਗ ਦੇ ਮੈਦਾਨ 'ਚ ਹੋਇਆ ਕਲਾਈਵ ਵਰਸਸ ਡੁਪਲੇ, ਉਹਨੇ ਆਧਾਰ ਬਦਲਿਆ ਔਰ ਬ੍ਰਿਟਿਸ਼ਰਸ ਜਿਹੜੀ ਆ ਉਹਨਾਂ ਦੀ ਡੋਮੀਨੈਂਸ ਹੁੰਦੀ ਚਲੀ ਗਈ। ਇਹੀ ਲੜਾਈ ਅਫਰੀਕਾ ਦੇ ਵਿੱਚ ਵੀ, ਸਾਊਥ ਅਮਰੀਕਾ 'ਚ ਵੀ ਸਪੇਨ ਔਰ ਪੁਰਤਗਾਲ ਔਰ ਬਾਕੀ ਤਾਕਤਾਂ ਲੜ ਰਹੇ ਸੀ। ਪੋਪ ਨੇ ਮੀਡੀਏਸ਼ਨ ਕੀਤੀ ਔਰ ਸਾਰਾ ਸਾਊਥ ਅਮਰੀਕਾ, ਜਿਨ੍ਹਾਂ ਦੀਆਂ ਅੱਜ ਬਹੁਤ ਸਾਰੇ ਮੁਲਕਾਂ ਦੀ ਜ਼ਬਾਨ ਸਪੈਨਿਸ਼ ਹੈ, ਸਪੇਨ ਨੂੰ ਦਿੱਤਾ ਔਰ ਬਾਕੀਆਂ ਦੇ ਉੱਤੇ ਜਿਹੜਾ ਉਹਨਾਂ ਦੇ ਹੱਕ ਨੂੰ ਦਵਾਇਆ ਗਿਆ। ਸੋ ਇਹ ਪਿਛੋਕੜ ਸਮਝਣਾ ਜ਼ਰੂਰੀ ਹੈ ਕਿ ਜਦੋਂ ਅੱਜ ਅਸੀਂ ਇੱਕਦਮ ਜਿਹੜਾ ਇੱਕ ਝਟਕੇ ਵਾਂਗ ਜਿਹੜਾ ਪ੍ਰੈਜ਼ੀਡੈਂਟ ਟਰੰਪ ਦੇ ਟੈਰਿਫ ਪਾਲਿਸੀ ਨੂੰ ਲੈ ਕੇ ਖੜਾ ਹੋਇਆ, ਕਿਉਂਕਿ ਜਿਹੜੀ ਜਨਰੇਸ਼ਨ ਨੇ ਪ੍ਰੀ 90s ਨਹੀਂ ਦੇਖਿਆ, 1990s ਦਾ, ਉਹਨਾਂ ਨੂੰ ਸ਼ਾਇਦ ਇੱਕ ਬਹੁਤ ਵੱਡੀ ਤਬਦੀਲੀ ਲੱਗਦੀ ਹੈ। ਪਰ 1990 ਤੋਂ ਪਹਿਲਾਂ ਜੇ ਅਸੀਂ ਦੇਖੀਏ ਸਾਰੇ ਨੂੰ ਤਾਂ ਇਨਫੈਕਟ ਇਹੀ ਜਿਹਨੂੰ ਅੱਜ ਭਾਵੇਂ ਤੁਸੀਂ ਪ੍ਰੋਟੈਕਸ਼ਨਿਜ਼ਮ ਕਹਿ ਲਓ ਜਾਂ ਇੰਡੀਵਿਜੂਅਲ ਸੋਵਰਨਿਟੀ ਨਾਲ ਜੁੜੇ ਇੰਟਰਸਟ ਕਹਿ ਲਓ, ਜਾਂ ਜਿਵੇਂ ਅੱਜ ਐਸ ਜੈਸ਼ੰਕਰ ਨੇ ਥਾਈਲੈਂਡ ਦੇ ਵਿੱਚ ਕਿਹਾ ਕਿ ਹੁਣ ਆਪੋ ਆਪਣੇ ਖਿੱਤੇ ਦਾ ਹੀ ਤੁਹਾਨੂੰ ਦੇਖਣਾ ਪੈਣਾ, ਤੁਹਾਨੂੰ ਆਪਣੀ ਜਿਹੜੀ ਹੈ ਉਹ ਮੈਡੀਕਲ ਵੀ, ਐਮਰਜੈਂਸੀ ਵੀ, ਦੂਜੀਆਂ ਤੀਜੀਆਂ ਚੀਜ਼ਾਂ ਵੀ ਉਹ ਵੀ ਦੇਖਣੀਆਂ ਪੈਣੀਆਂ, ਕਿਉਂਕਿ ਗੱਲ ਇਕੱਲੀ ਟੈਰਿਫ ਤੱਕ ਮਹਿਦੂਦ ਨਹੀਂ ਹੈ। ਇਸ ਸਾਰੇ ਨੇ ਜਿਹੜਾ ਕੁੱਲ ਗਲੋਬਲ ਵਿਲੇਜ ਦਾ ਕਨਸੈਪਟ, ਜਿਹਦੇ ਥੱਲੇ ਸਾਡੀਆਂ ਸੰਸਥਾਵਾਂ ਜਿਹੜੀਆਂ ਇੰਟਰਨੈਸ਼ਨਲੀ ਯੂਨਾਈਟਿਡ ਨੇਸ਼ਨਸ ਹੋਏ, ਵਰਲਡ ਹੈਲਥ ਆਰਗੇਨਾਈਜੇਸ਼ਨ ਹੋਏ, ਕਲਾਈਮੇਟ ਚੇਂਜ ਨੂੰ ਲੈ ਕੇ ਇੰਟਰਨੈਸ਼ਨਲ ਬਾਡੀਜ਼ ਹੋਣ, ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੋਣ, ਔਰ ਜਿਹਦੇ ਚੋਂ ਫਿਰ ਈਵਨ ਜਿਹੜੇ ਅਲਾਇੰਸਿਸ ਵੀ ਨਿਕਲੇ, ਯੂਰਪੀਅਨ ਯੂਨੀਅਨ, ਜੇ ਉੱਥੇ ਉਹਨਾਂ ਨੇ ਯੂਰਪੀਅਨ ਯੂਨੀਅਨ ਨੇ 26 27 ਮੁਲਕਾਂ ਦੇ ਬਾਰਡਰ ਇਰਰੈਲੇਵੈਂਟ ਕਰ ਦਿੱਤੇ, ਕਿਉਂਕਿ ਟੈਰਿਫ ਜਾਂ 90ਿਆਂ ਤੋਂ ਬਾਅਦ ਜਿਹੜਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਜਾਂ ਫਿਰ ਸਾਡੇ ਗੁਆਂਢ ਕੈਨੇਡਾ, ਮੈਕਸੀਕੋ ਦੇ ਨਾਲ ਨੈਫਟਾ, ਇਹਦੇ ਥੱਲੇ ਜਿਹੜੇ ਸਮਝੌਤੇ ਹੋਏ, ਉਹਨੇ ਬਾਰਡਰਸ ਨੂੰ ਆਲਮੋਸਟ ਇਰਰੈਲੇਵੈਂਟ ਕਰ ਦਿੱਤਾ ਸੀ। ਔਰ ਈਵਨ ਜਿਹੜੇ ਬਹੁਤ ਆਪਟੀਮਿਸਟ ਲੋਕ ਨੇ, ਉਹ ਵਨ ਵਰਲਡ ਵਨ ਗਵਰਨਮੈਂਟ ਦੀ ਗੱਲ ਵੀ ਕਰਨ ਲੱਗ ਗਏ ਸੀ। ਜਦੋਂ ਅਸੀਂ ਸਕੂਲਾਂ ਦੇ ਵਿੱਚ ਸੀ ਆਪਣੇ ਪੀਰੀਅਡ, ਸਾਡੇ ਵੇਲੇ ਇੱਕ ਐਸੇ ਬੜਾ ਫੇਵਰੇਟ ਹੁੰਦਾ ਸੀ ਕਿ ਵੀ ਕੀ ਦੁਨੀਆ 'ਚ ਹੋਏ ਜੇ ਇੱਕ ਸੰਸਾਰ ਹੋਏ, ਇੱਕ ਹਕੂਮਤ ਹੋਏ, ਕੋਈ ਪਾਸਪੋਰਟ, ਕਿਉਂਕਿ ਈਵਨ ਇਹ ਪਾਸਪੋਰਟਸ ਦਾ ਕਨਸੈਪਟ ਵੀ 20ਵੀਂ ਸਦੀ ਦੇ ਦੂਸਰੇ ਅੱਧ ਦੇ ਤੋਂ ਪਹਿਲਾਂ ਹੀ ਥੋੜ੍ਹਾ ਜਿਹਾ ਸਾਨੂੰ 1930ਵਿਆਂ 'ਚ ਹੀ ਮਿਲਦਾ ਹੈ। ਈਵਨ ਜੇ ਤੁਸੀਂ ਇੰਡੀਅਨ ਕੰਟੈਕਸਟ ਦੇਖੋਗੇ ਜਾਂ ਪਾਕਿਸਤਾਨੀ ਕੰਟੈਕਸਟ, ਤੇ even date of birth record ਕਰਨ ਦਾ ਕੰਮ ਵੀ 1930ਵਿਆਂ 'ਚ ਸ਼ੁਰੂ ਹੋਇਆ। ਹੁਣ ਇਹ ਕਿਉਂਕਿ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਦੋ ਵਰਲਡ ਵਾਰ ਜਿਹੜੇ 20ਵੀਂ ਸਦੀ ਦੇ ਵਿੱਚ ਹੋਏ, ਪਹਿਲਾ ਵਰਲਡ ਵਾਰ ਡਿਸਾਈਸਿਵ ਨਹੀਂ ਸੀ ਲੜਿਆ, ਉਹ ਵੀ ਇਕਨੋਮਿਕਲ ਰੀਜ਼ਨਸ ਕਰਕੇ ਗਿਆ ਸੀ। ਜਿਹੜੀ ਟ੍ਰੀਟੀ ਹੋਈ, ਜਰਮਨ ਨੂੰ ਲੱਗਿਆ ਕਿ ਬਈ ਉਹਨਾਂ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ, ਔਰ ਇਹੀ ਕਾਰਨ ਹੈ ਕਿ 1918 ਦੇ ਵਿੱਚ ਫਸਟ ਵਰਲਡ ਵਾਰ ਐਂਡ ਹੁੰਦਾ ਹੈ, ਟ੍ਰੀਟੀ ਹੁੰਦੀ ਹੈ, ਉਹ ਲਿਕਿੰਗ ਦਾ ਵੂੰਡਸ ਵਾਂਗ ਜਰਮਨ ਦੇਖਦੇ ਨੇ। ਔਰ 1920ਵਿਆਂ ਦੇ ਵਿੱਚ ਹੀ ਜਦੋਂ ਨਾਜ਼ੀ ਪਾਰਟੀ ਦਾ ਜਿਹੜਾ ਅਰੂਜ ਹੁੰਦਾ ਹੈ, ਤੇ ਉਦੋਂ ਵੀ ਆਰਥਿਕ ਰੀਜ਼ਨ ਹੀ ਹਿਟਲਰ ਜਰਮਨੀ ਦੇ ਮਾੜੇ ਹਾਲ ਦੇ ਲਈ ਭਾਵੇਂ ਯਹੂਦੀਆਂ ਨੂੰ ਦੋਸ਼ੀ ਦੱਸਦਾ ਹੈ ਜਾਂ ਬਾਕੀ ਪਾਵਰਜ਼ ਨੂੰ, ਔਰ ਉਸ ਪਸਮੰਜ਼ਰ ਦੇ ਵਿੱਚ ਹੀ 1930ਵਿਆਂ ਤੱਕ ਪਹੁੰਚਦੇ ਹਾਂ ਜਿਹੜਾ ਦੂਸਰੇ ਵਰਲਡ ਵਾਰ ਦੀ ਗਰਾਊਂਡ ਤਿਆਰ ਹੁੰਦੀ ਹੈ, ਜਿਹੜਾ 1939 ਤੋਂ 1945 ਤੱਕ ਚੱਲਦਾ ਹੈ। ਔਰ ਉਹ ਸਾਰੇ ਤੋਂ ਬਾਅਦ ਬ੍ਰਿਟਿਸ਼ ਐਮਪਾਇਰ ਦਾ ਸੂਰਜ ਅਸਤ ਹੁੰਦਾ ਹੈ, ਯੂਰਪ ਦੀਆਂ ਦੂਸਰੀਆਂ ਪਾਵਰਜ਼ ਵੀ, ਕਿਉਂਕਿ ਜਿਹੜਾ ਕੋਲੋਨਾਈਜ਼ ਕੀਤਾ ਮੋਸਟਲੀ ਅਮਰੀਕਨਸ ਫਿਲੀਪੀਨਸ ਤੱਕ ਗਏ ਨੇ, ਜਾਂ ਉਹਨਾਂ ਦਾ ਦੋ ਵਰਲਡ ਵਾਰਸ ਦੇ ਵਿੱਚ, ਉਹਦੇ 'ਚ ਵੀ ਸੈਕੰਡ ਵਰਲਡ ਵਾਰ 'ਚ ਵੱਡਾ ਯੋਗਦਾਨ ਹੈ। ਅਦਰ ਦੈਨ that ਜਿਹੜਾ ਕੋਲੋਨਾਈਜ਼ ਦੁਨੀਆ ਨੂੰ ਕੀਤਾ ਹੈ, ਇਕਨੋਮਿਕਲ ਲੁੱਟ ਖਸੁੱਟ ਕੀਤੀ, ਕਿਉਂਕਿ ਜੇ ਹੁਣ ਮੈਂ ਇਕਨੋਮਿਕਲ ਲੁੱਟ ਖਸੁੱਟ ਦਾ ਹਵਾਲਾ ਦਿਆਂ ਕਿ ਮੁਗਲ ਇੰਡੀਆ ਜਿਹੜਾ ਔਰੰਗਜ਼ੇਬ ਦੇ ਵੇਲੇ ਜ਼ੀਨਤ ਦੇ ਉੱਤੇ ਸੀ, ਉਦੋਂ ਕੁੱਲ ਦੁਨੀਆ ਦੇ ਵਪਾਰ ਦਾ ਲਗਭਗ 25% ਭਾਰਤ ਦੇ ਕੋਲ ਸੀ ਜਾਂ ਮੁਗਲ ਇੰਡੀਆ ਦੇ ਕੋਲ ਸੀ, ਜੇ ਇਹਨੂੰ ਇਵੇਂ ਕਹਿਣਾ ਹੋਏ। ਔਰ ਜਦੋਂ ਅੰਗਰੇਜ਼ਾਂ ਨੇ ਉਸ ਖਿੱਤੇ ਨੂੰ ਛੱਡਿਆ, ਉਹ ਸਿਰਫ 2% ਰਹਿ ਗਿਆ ਸੀ, ਜਿਹੜਾ ਅੱਜ ਵੀ 2-2.5% ਦੇ ਕਰੀਬ ਹੈ, ਭਾਵੇਂ ਆਪਣੇ ਆਪ ਨੂੰ ਇਹ ਵਿਸ਼ਵ ਗੁਰੂ ਕਹੀ ਜਾਣ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਵੀ ਉਹਦੇ 'ਚ ਵੀ ਕਿਉਂਕਿ ਰਿਵਰਸ ਇਹ ਹੋਇਆ ਕਿ ਉੱਥੋਂ ਰਾ ਮਟੀਰੀਅਲ ਚੁੱਕਿਆ, ਵਲਾਇਤ ਦੀਆਂ ਫੈਕਟਰੀਆਂ 'ਚ ਬਣਿਆ, ਮਾਰਕੀਟਿੰਗ ਕੀਤੀ, ਔਰ ਬ੍ਰਿਟਨ ਜਿਹੜਾ ਉਹਦਾ ਤੁਸੀਂ ਅੱਜ ਵੀ ਹਾਲ ਦੇਖੋ, ਉਹਨਾਂ ਦੇ ਕੋਲ ਆਪਣਾ ਕੁਝ ਵੀ ਨਹੀਂ ਹੈ, ਲੇਕਿਨ ਉਹ ਇੱਕ ਵਰਲਡ ਪਾਵਰ ਦੇ ਤੌਰ ਤੇ ਜਿਨ੍ਹਾਂ ਦੇ ਰਾਜ 'ਚ ਸੂਰਜ ਡੁੱਬਦਾ ਨਹੀਂ ਜਿਹੜਾ ਇਹ ਕਿਹਾ ਜਾਂਦਾ ਸੀ, ਉਹਨਾਂ ਨੇ ਆਪਣੀ ਸਰਵਾਈਵਲ ਕੀਤੀ। ਸੈਕੰਡ ਵਰਲਡ ਵਾਰ ਨੇ ਸਿਨੇਰੀਓ ਨੂੰ ਬਦਲਿਆ।
ਯੂਨਾਈਟਿਡ ਸਟੇਟਸ ਆਫ ਅਮਰੀਕਾ ਕੱਲਾ ਇਕਨੋਮਿਕਲ ਪਾਵਰ ਦੇ ਤੌਰ ਤੇ ਨਹੀਂ, ਹੀਰੋਸ਼ੀਮਾ ਨਾਗਾਸਾਕੀ ਚ ਐਟੋਮਿਕ ਪਾਵਰ ਦੇ ਨਾਲ ਮਿਲਟਰੀ ਮਾਈਟ ਦੇ ਤੌਰ ਤੇ ਵੀ ਸਾਹਮਣੇ ਆਇਆ। ਔਰ ਅੱਜ ਜਦੋਂ ਅਸੀਂ ਟੈਰਿਫ ਦੀ ਗੱਲ ਕਰ ਰਹੇ ਹਾਂ, ਸਿਰਫ ਇਹ ਨਹੀਂ ਹੈ ਕਿ ਅਮਰੀਕਾ ਦੀ 32 ਜਾਂ 29 ਟ੍ਰਿਲੀਅਨ ਡਾਲਰ ਦੀ ਇਕਨੋਮੀ ਦੁਨੀਆ ਦੀ ਸਭ ਤੋਂ ਵੱਡੀ ਇਕਨੋਮੀ ਹੈ। 850 ਆਰਮੀ ਬੇਸ ਅਮਰੀਕਾ ਦੇ ਦੁਨੀਆ ਦੇ ਹਰ ਖੂੰਜੇ 'ਚ ਨੇ। ਸੋ ਮਿਲਟਰੀ ਮਾਈਟ ਵੀ ਕਿਉਂਕਿ ਇਕਨੋਮਿਕਲ ਮਾਈਟ ਨਾਲ ਜੁੜਿਆ ਹੁੰਦਾ ਹੈ। ਇਹੀ ਮਿਲਟਰੀ ਮਾਈਟ ਕਿਸੇ ਵੇਲੇ ਬ੍ਰਿਟਿਸ਼ ਦੇ ਕੋਲ ਸੀ। ਜਦੋਂ ਅਸੀਂ ਸਰਕਾਰੇ ਖਾਲਸਾ ਜਿਹੜਾ ਇਹਨਾਂ ਨੇ ਹੜੱਪਿਆ, ਕਿਵੇਂ ਉਹਨਾਂ ਦੇ ਕੋਲ ਸਪਲਾਈ ਚੇਨ ਸੀ, ਸਪਲਾਈ ਲਾਈਨ ਸੀ। ਕੱਲੀ ਇਹ ਨਹੀਂ ਸੀ ਕਿ ਅੰਬਾਲੇ ਤੇ ਆ ਕੇ ਮੁੱਕ ਜਾਂਦਾ ਸੀ, ਉਹ ਸਪਲਾਈ ਲਾਈਨ ਲੰਡਨ ਤੱਕ ਲੈ ਕੇ ਜਾਂਦੇ ਸੀ। ਸੋ ਇਹਨਾਂ ਹਾਲਾਤਾਂ 'ਚ ਅਮਰੀਕਾ ਨੇ ਜਦੋਂ ਅਮਰੀਕਾ ਦਾ ਐਜ਼ ਏ ਵਰਲਡ ਪਾਵਰ ਜਿਹੜਾ ਉਹਦੇ 'ਚ ਵੀ ਕੋਲਡ ਵਾਰ ਈਰਾ ਸ਼ੁਰੂ ਹੋਇਆ। ਦੂਸਰਾ Soviet Union as a parallel power ਜਿਹੜੀ ਆ ਉਹ ਖੜੀ ਹੋਈ, ਯੂਰਪ ਵੰਡਿਆ ਗਿਆ, ਈਸਟਰਨ ਯੂਰਪ ਉਹ ਉਹਨੇ ਸੋਵੀਅਤ ਯੂਨੀਅਨ ਨੇ ਹਥਿਆਇਆ। ਔਰ ਇਹੀ ਕਾਰਨ ਸੀ ਕਿ ਰੋਮਾਨੀਆ, ਹੰਗਰੀ, ਚੈਕੋਸਲੋਵਾਕੀਆ, ਇਹ ਸਾਰੇ ਖਿੱਤੇ, ਈਸਟ ਜਰਮਨੀ, ਇਹ ਸੋਵੀਅਤ ਯੂਨੀਅਨ ਨੇ ਹੜੱਪੇ। ਔਰ ਇੱਕ ਨਵੇਂ ਉਸ ਕ੍ਰਾਈਸਿਸ ਦੇ ਵਿੱਚ ਅਮਰੀਕਾ ਨੇ ਜਿਵੇਂ ਜੇ ਤੁਸੀਂ ਇੱਕ ਇਮੀਡੀਏਟ ਬਾਅਦ ਸੈਕੰਡ ਵਰਲਡ ਵਾਰ ਦੇ ਦੇਖੋ, ਮਾਰਸ਼ਲ ਪਲਾਨ ਜਿਹਦੇ ਥੱਲੇ ਡਿਵੈਲਪਮੈਂਟ ਕੀਤੀ ਗਈ, ਸਾਊਥ ਕੋਰੀਆ ਜਾਂ ਵੈਸਟ ਜਿਹੜੀ ਜਰਮਨ ਦਾ ਹਿੱਸਾ ਯੂਰਪ ਦੇ ਜਾਂ ਅਮਰੀਕਾ ਦੇ ਪ੍ਰਭਾਵ ਥੱਲੇ ਆਇਆ, ਇਹਨਾਂ ਨੇ ਇੰਨੀ ਤਰੱਕੀ ਕੀਤੀ ਕਿਉਂਕਿ ਔਰ ਜਾਪਾਨ, ਕਿਉਂਕਿ ਅਮਰੀਕਾ ਨੇ ਸਿਕਿਉਰਿਟੀ ਅੰਬ੍ਰੈਲਾ ਦਿੱਤਾ। ਅੱਜ ਵੀ 50,000 ਅਮਰੀਕਨ ਫੌਜੀ ਜਾਪਾਨ ਦੇ ਫੌਜੀ ਬੇਸਿਸ ਤੇ ਬੈਠੇ ਹੋਏ ਨੇ। ਸੋ ਇਹ ਗਰੋ ਹੋਈਆਂ ਇਕਨੋਮਿਕਲ ਪਾਵਰਸ, ਅਮਰੀਕਾ ਸਾਈਮਲਟੇਨੀਅਸਲੀ ਮਿਲੀਟਰੀਲੀ ਵੀ ਇਕਨੋਮਿਕਲੀ ਵੀ ਗਰੋ ਹੁੰਦਾ ਚਲਾ ਗਿਆ। ਔਰ ਇਹ ਜਿਹੜਾ ਫ੍ਰੀ ਵਰਲਡ ਟ੍ਰੇਡ ਦੀ ਲਾਈਨ WTO ਦੇ ਥੱਲੇ ਇਹ ਅਮਰੀਕਾ ਨੇ ਦਿੱਤੀ। ਅਮਰੀਕਾ ਨੂੰ ਲੱਗਾ ਕਿ ਜੇ ਲੈਵਲਡ ਪਲੇਗਰਾਉਂਡ ਹੋਏਗਾ ਤੇ ਇਹ ਇੱਕ ਬਿਹਤਰ ਹੈ, ਲੇਕਿਨ ਮੈਨੂੰ ਇਹ ਲੱਗਦਾ ਕਿ ਵੀ ਹੁਣ ਉਸ ਯੁੱਗ ਦਾ ਅੰਤ ਹੋਇਆ। ਉਹਦਾ ਕਾਰਨ ਕਿ ਆਲਮੋਸਟ 45 ਸਾਲ ਬਾਅਦ ਅਮਰੀਕਾ ਨੇ ਇਹ ਰੀਅਲਾਈਜ਼ ਕੀਤਾ ਕਿ ਭਾਈ ਉਹ ਡੈਟ 'ਚ ਜਾ ਰਹੇ ਨੇ, ਆਲਮੋਸਟ 1 ਟ੍ਰਿਲੀਅਨ ਡਾਲਰ ਦਾ that ਹਰ ਸਾਲ ਆ ਰਿਹਾ ਹੈ। ਵਿਦਇਨ ਜਦੋਂ ਟ੍ਰੇਡ ਡੈਫਿਸਿਟ ਦੀ ਗੱਲ ਕਰੀਏ, ਚਾਈਨਾ ਜਿਹੜਾ ਇਸ ਪੀਰੀਅਡ ਦੇ ਵਿੱਚ ਜਿਹਨੂੰ ਬੜੇ ਪਲੋਸ ਪਲਾਸ ਕੇ ਅਮਰੀਕਾ ਜਿਹੜਾ ਹੈ ਉਹ ਵਰਲਡ ਉਹਨਾਂ ਨੇ WTO ਦਾ ਮੈਂਬਰ ਬਣਾਇਆ ਸੀ, ਇੰਟਰਨੈਸ਼ਨਲ ਸਿਨੇਰੀਓ ਤੇ ਲਿਆਂਦਾ ਸੀ ਹੈਨਰੀ ਕਿਸਿੰਜਰ ਦੇ ਪੀਰੀਅਡ 'ਚ। ਉਹਨਾਂ ਦਾ ਤਾਈਵਾਨ ਦੇ ਉੱਤੇ ਵੀ ਹੱਕ ਮੰਨ ਲਿਆ ਗਿਆ ਸੀ, ਦਲਾਈ ਲਾਮੇ ਨੂੰ ਵੀ ਬਾਹਰ ਕੱਢ ਦਿੱਤਾ ਗਿਆ ਸੀ ਤਿੱਬਤ ਦੀ ਗੇਮ ਚੋਂ, ਮੰਨ ਲਿਆ ਸੀ ਅਮਰੀਕਾ ਨੇ ਵੀ ਤਿੱਬਤ ਹੈ। ਸੋ ਚਾਈਨਾ ਆਪਣੀਆਂ ਸ਼ਰਤ ਔਰ UN security council ਦੇ ਵਿੱਚ ਜਿਹੜਾ ਉਹਨੂੰ ਫਾਰਮੂਸਾ, ਜਿਹਦਾ ਪੁਰਾਣਾ ਨਾਂ ਤਾਈਵਾਨ ਦਾ ਸੀ, ਉਹਨੂੰ ਹਟਾ ਕੇ ਚਾਈਨਾ ਨੂੰ veto wielding Security Council member ਬਣਾਇਆ ਗਿਆ ਸੀ। ਪਰ ਇਹਨਾਂ 40-45 ਸਾਲਾਂ 'ਚ ਚਾਈਨਾ ਜਿਸ ਤੇਜ਼ੀ ਦੇ ਨਾਲ ਉਸ ਨੇ ਮਿਲਟਰੀ ਮਾਈਟ ਬਿਲਡ ਕੀਤਾ, ਔਰ ਇਨ ਦਾ ਮੀਨ ਟਾਈਮ ਅੱਜ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਜਾਂ ਦੂਸਰਾ ਸਪੇਸ ਨਾਲ ਰਿਲੇਟਡ ਦੇਖਦੇ ਹਾਂ ਤੇ ਅਮਰੀਕਾ ਨੂੰ ਇਹ ਲੱਗਾ ਟ੍ਰੇਡ ਡੈਫਿਸਿਟ ਇਸ ਵੇਲੇ ਚਾਈਨਾ ਦੇ ਨਾਲ ਉਹਨਾਂ ਦਾ ਆਲਮੋਸਟ 800 ਬਿਲੀਅਨ ਡਾਲਰ ਦੇ ਨੇੜੇ ਤੇੜੇ ਟ੍ਰੇਡ ਡੈਫਿਸਿਟ ਸੀ। ਔਰ ਜਦੋਂ ਹੁਣ ਪ੍ਰੈਜ਼ੀਡੈਂਟ ਟਰੰਪ ਨੇ 2 ਦਿਨ ਪਹਿਲਾਂ ਵਾਈਟ ਹਾਊਸ ਦੇ ਰੋਜ਼ ਗਾਰਡਨ ਦੇ ਵਿੱਚ ਟੈਰਿਫਸ ਦਾ ਐਲਾਨ ਕੀਤਾ, ਤਾਂ ਆਲਮੋਸਟ 92 ਮੁਲਕਾਂ ਦੀ ਲਿਸਟ, ਉਹਦੇ 'ਚ ਇੱਕ ਇਨਸਿਗਨੀਫੀਕੈਂਟ ਆਈਲੈਂਡ ਵੀ ਹੈ, ਉਹ ਨੇ ਜਿਹੜੇ ਸਾਰੇ ਇਨ ਐਡਵਾਂਟੇਜਸ ਪੋਜੀਸ਼ਨ ਸੀ। ਅਮਰੀਕਾ ਦੀ ਇਹ ਮੈਗਨੈਨਿਮਿਟੀ ਸੀ, ਮੈਂ ਸਮਝਦਾ ਵੀ ਸਾਰੇ ਪੀਰੀਅਡ 'ਚ ਉਹਨਾਂ ਨੇ ਕੁਝ ਵੀ ਅਮਰੀਕਾ 'ਚ ਆਉਣ ਵਾਲੀ ਜਿਹੜੀ ਚੀਜ਼ ਸੀ, ਉਹਦੇ ਤੇ ਕੋਈ ਟੈਰਿਫ ਨਹੀਂ ਸੀ ਲਾਇਆ। ਉਹਦਾ ਫਾਇਦਾ ਅਮਰੀਕਨ ਕਸਟਮਰ, ਕਿਉਂਕਿ ਆਲਮੋਸਟ 50% ਕਸਟਮਰ ਬੇਸ ਬਹੁਤ ਸਾਰੀਆਂ ਚੀਜ਼ਾਂ ਦਾ ਅਮਰੀਕਾ ਜਾ ਕੇ ਹੀ ਐਂਡ ਹੁੰਦਾ ਸੀ। ਹੁਣ ਕਿਉਂਕਿ ਪੋਪੂਲੇਸ਼ਨ ਬੇਸ ਬਦਲਿਆ, ਜਦੋਂ ਅਸੀਂ ਸੈਕੰਡ ਵਰਲਡ ਵਾਰ ਪੀਰੀਅਡ ਦੀ ਗੱਲ ਕਰਦੇ ਹਾਂ, 1930ਵਿਆਂ 'ਚ 2 ਬਿਲੀਅਨ ਆਬਾਦੀ ਸੀ ਦੁਨੀਆ ਦੀ, ਅੱਜ 8 ਬਿਲੀਅਨ ਹੈ। ਔਰ ਇਸ ਸਾਰੇ ਦੇ ਚੱਲਦਿਆਂ ਇਹ ਜਿਹੜਾ ਇਹ ਹੋਣਾ ਹੀ ਸੀ ਸੂਨਰ ਔਰ ਲੇਟਰ। ਇਹ ਠੀਕ ਹੈ ਵੀ ਇਸ ਵੇਲੇ ਇਹ ਬਲੇਮ ਟਰੰਪ ਨੂੰ ਜਾਏ ਜਾਂ ਕਿਸੇ ਹੋਰ ਨੂੰ ਜਾਏ, ਪਰ ਮੈਨੂੰ ਇਹ ਲੱਗਦਾ ਹੈ ਵੀ ਇਸ ਸਾਰੇ ਚੋਂ ਇੱਕ ਨੁਕਸਾਨ ਤਾਂ ਬਹੁਤ ਵੱਡਾ ਇਹ ਹੈ ਕਿ ਜਿਹੜਾ ਇੱਕ ਗਲੋਬਲ ਵਿਲੇਜ ਵੱਲ ਜਾਂ ਵਨ ਵਰਲਡ ਵਨ ਗਵਰਨਮੈਂਟ ਔਰ ਮਾਨਸ ਕੀ ਜਾਤ ਸਭ ਹੈ ਇੱਕ ਹੈ ਪਹਿਚਾਨਬੋ ਦੇ ਥੱਲੇ ਅਸੀਂ ਇੱਕ ਦੂਜੇ ਦੀ ਪੀੜ ਨੂੰ ਸਮਝਦੇ ਸੀ, ਕਿਉਂਕਿ ਇਸ ਕ੍ਰਾਈਸਿਸ ਦੇ ਪੀਰੀਅਡ 'ਚ ਜਿਵੇਂ ਪ੍ਰੈਜ਼ੀਡੈਂਟ ਟਰੰਪ ਨੇ UN ਨੂੰ ਨਕਾਰਿਆ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ ਚੋਂ ਬਾਹਰ ਆਉਣ ਦੀ ਗੱਲ ਹੈ, ਕਲਾਈਮੇਟ ਨੂੰ ਤਾਂ ਬਿਲਕੁਲ ਹੀ ਜਿਹੜਾ ਉਹ ਉਹਦੇ ਤੋਂ ਬਾਹਰ ਨਿਕਲਣ ਦੀ ਗੱਲ ਹੈ। ਸੋ ਇਹ ਸਾਰੇ ਇਹਦੇ ਮਾੜੇ ਇਫੈਕਟ ਨੇ, ਪਰ ਮੈਨੂੰ ਇਹ ਲੱਗਦਾ ਵੀ ਕੁਝ ਦੇਰ ਬਾਅਦ ਉਹ ਇਨਸਾਨੀ ਜ਼ਿੰਦਗੀ ਹੋਏ, ਉਹਦੇ 'ਚ ਵੀ ਇੱਕ ਫਟੀਗ ਆਉਂਦੀ ਹੈ, ਉਹਨੂੰ ਤੁਸੀਂ ਝੰਜੋੜਦੇ ਹੋ। ਇਸੇ ਤਰ੍ਹਾਂ ਜਿਹੜੇ ਢਾਂਚੇ ਨੇ, ਉਹਨਾਂ ਦੇ ਵਿੱਚ ਵੀ ਤਬਦੀਲੀ ਲੋੜੀਂਦੀ ਹੁੰਦੀ ਹੈ। ਤੇ ਅਜੇ ਮੈਨੂੰ ਲੱਗਦਾ ਵੀ ਇਹ ਕੋਈ ਫਾਈਨਲ ਵਰਡ ਨਹੀਂ ਹੈ, ਨੈਗੋਸ਼ੀਏਸ਼ਨ ਸ਼ੁਰੂ ਹੋਣਗੀਆਂ। ਪ੍ਰੈਜ਼ੀਡੈਂਟ ਟਰੰਪ ਨੇ ਆਲਰੇਡੀ ਆਪਣੇ ਕਾਰਡ ਸਾਰੇ ਦਿਖਾ ਦਿੱਤੇ ਨੇ ਔਰ ਨਤੀਜੇ ਦੇ ਤੌਰ ਤੇ ਮੈਨੂੰ ਇਹ ਲੱਗਦਾ ਕਿ ਜਿਵੇਂ ਯੂਰਪੀਅਨ ਯੂਨੀਅਨ ਨੇ ਕਿਹਾ ਕਿ ਵੀ we will negotiate, China ਨੇ ਜੇ ਕਾਊਂਟਰ ਜਿਹੜੇ ਨੇ 32-34% ਲਾਏ ਨੇ, ਉਹ ਵੀ ਓਪਨ ਟੂ ਨੈਗੋਸ਼ੀਏਸ਼ਨ ਹੈ। ਔਰ ਇਸ mumbo jumbo kind of situation ਜਿਹੜੀ ਹੈ ਕਨਫਿਊਜ਼ਨ ਦੀ, ਇਹਦੇ ਚੋਂ ਨਿਕਲ ਕੇ ਅਲਟੀਮੇਟਲੀ ਮੈਂ ਸਮਝਦਾ ਵੀ ਜੇ as an American president ਦੇਖੀਏ ਤਾਂ ਉਹਨੇ, ਪ੍ਰੈਜ਼ੀਡੈਂਟ ਟਰੰਪ ਨੇ ਇਸ ਨੂੰ ਅਮਰੀਕਨ ਲੋਕਾਂ ਦੇ ਮੁਫਾਦ ਨੂੰ ਸਾਹਮਣੇ ਰੱਖ ਕੇ ਇਹ ਪਾਰਟ ਕੀਤਾ।